Bridal dental makeup ਕੀ ਹੁੰਦਾ ਦੋਸਤੋ? ਇਹ bridal dental makeup, bridal ਦਾ ਮਤਲਬ ਹੋ ਗਿਆ ਕਿ ਉਹ ਲੜਕੀ ਜਿਹਦਾ ਵਿਆਹ ਹੋਣ ਵਾਲਾ ਹੈ। dental makeover ਮਤਲਬ ਉਹਦੀ ਸਮਾਈਲ ਨੂੰ ਬਿਹਤਰ ਬਣਾਉਣਾ। ਤੁਸੀਂ ਸਮਾਈਲ ਕਰਦੇ ਹੋ, ਤੁਹਾਡੇ ਕਿੰਨੇ ਦੰਦ ਦਿਖਦੇ ਆ, ਤੁਹਾਡੀ ਸਮਾਈਲ ਕਿੱਦਾਂ ਦੀ ਹੈ। ਕਿ ਜੀ ਵਿਆਹ ਦੇ ਵਿੱਚ ਸਮਾਂ ਹੀ ਬਹੁਤ ਘੱਟ ਰਹਿ ਗਿਆ, ਅਸੀਂ ਸਮਾਈਲ ਨੂੰ ਹੋਰ ਬਿਹਤਰ ਬਣਾਉਣਾ ਚਾਹੁੰਦੇ ਹਾਂ। 2 ਮਹੀਨਿਆਂ ਬਾਅਦ ਵਿਆਹ ਹੈ, 3 ਮਹੀਨਿਆਂ ਬਾਅਦ ਵਿਆਹ ਹੈ, ਕਈ ਤਾਂ ਮਹੀਨੇ ਬਾਅਦ ਵਿਆਹ ਹੈ, ਤੇ ਅਸੀਂ ਦੰਦਾਂ ਨੂੰ ਵਾਈਟ ਕਰਨਾ ਚਾਹੁੰਦੇ ਹਾਂ। ਐਦਾਂ ਹੀ ਸਮਾਈਲ ਨੂੰ ਵੀ ਬਿਹਤਰ ਬਣਾਇਆ ਜਾ ਸਕਦਾ ਹੈ। ਇੱਕ ਤਰ੍ਹਾਂ ਦੇ dental ਲੈਮੀਨੇਟਸ ਅਸੀਂ ਲਗਾ ਦਿੰਦੇ ਹਾਂ ਤੇ ਜਿੱਦਾਂ ਹੀ ਤੁਹਾਡੇ ਲੱਗਦੇ ਆ, ਤੁਹਾਡੀ ਸਮਾਈਲ, ਤੁਹਾਡੇ ਚਿਹਰੇ ਦੀ ਰੌਣਕ, ਤੁਹਾਡਾ ਕੌਨਫੀਡੈਂਸ, ਸਾਰਾ ਕੁਝ ਉਹ ਅਸੀਂ ਉਹਦੇ ਨਾਲ ਬੂਸਟ ਕਰ ਸਕਦੇ ਹਾਂ। ਜਿਹਨੂੰ ਅਟਰੈਕਟ ਕਹਿ ਲਓ ਜਾਂ ਕਹਿ ਲਓ ਕਿ ਤੁਹਾਨੂੰ ਇੰਪੋਰਟੈਂਸ ਹੈ ਜਿਹੜੀ ਉਹ ਤੁਹਾਡੀ ਸਮਾਈਲ ਕਰਕੇ ਮਿਲਦੀ ਹੈ। ਮੇਨ ਪਰਸਨੈਲਿਟੀ ਜਿਹੜੀ ਹੈ ਉਹ ਤੁਹਾਡੀ ਸਮਾਈਲ ਦੇ ਉੱਤੇ ਟਿਕੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੁਲਦੀਪ ਸਿੰਘ। ਦੋਸਤੋ, ਕੀ ਤੁਸੀਂ bridal dental makeover ਬਾਰੇ ਸੁਣਿਆ? ਕੀ ਹੁੰਦਾ ਇਹ bridal dental makeover? Bridal ਦਾ ਮਤਲਬ ਹੋ ਗਿਆ ਕਿ ਉਹ ਲੜਕੀ ਜਿਹਦਾ ਵਿਆਹ ਹੋਣ ਵਾਲਾ ਹੈ। dental makeover ਮਤਲਬ ਉਹਦੀ ਸਮਾਈਲ ਨੂੰ ਬਿਹਤਰ ਬਣਾਉਣਾ, ਕਿਉਂਕਿ ਵਿਆਹ ਜਦੋਂ ਰੱਖਿਆ ਜਾਂਦਾ ਉਸ ਤੋਂ ਬਾਅਦ ਕਈ ਚੀਜ਼ਾਂ ਤੇ ਧਿਆਨ ਦੇਣਾ ਸ਼ੁਰੂ ਕਰਦੀਆਂ ਕਈ ਲੜਕੀਆਂ। ਜਿਵੇਂ ਅਸੀਂ ਆਪਣੇ ਸਰੀਰ ਤੇ ਜਿਮਿੰਗ ਕਰਦੇ ਹੈਗੇ ਆ ਉਹਨਾਂ ਨੂੰ ਬਿਹਤਰ ਬਣਾਉਣ ਵਾਸਤੇ, ਸਕਿਨ ਲਈ, ਵਾਲਾਂ ਲਈ, ਹੋਰ ਉਹਦੇ ਲਈ ਅਸੀਂ ਸਲੂਨ ਜਾਂਦੇ ਹੈਗੇ ਆ, ਹੈ ਨਾ ਜੀ, ਬਿਊਟੀ ਪਾਰਲਰਸ ਜਾਂਦੇ ਆ। ਐਦਾਂ ਹੀ ਸਮਾਈਲ ਨੂੰ ਵੀ ਬਿਹਤਰ ਬਣਾਇਆ ਜਾ ਸਕਦਾ ਹੈ। ਤੁਸੀਂ ਸਮਾਈਲ ਕਰਦੇ ਹੋ, ਤੁਹਾਡੇ ਕਿੰਨੇ ਦੰਦ ਦਿਖਦੇ ਆ, ਤੁਹਾਡੀ ਸਮਾਈਲ ਕਿੱਦਾਂ ਦੀ ਹੈ। ਮੇਨ ਪਰਸਨੈਲਿਟੀ ਜਿਹੜੀ ਹੈ ਉਹ ਤੁਹਾਡੀ ਸਮਾਈਲ ਦੇ ਉੱਤੇ ਟਿਕੀ ਹੋਈ ਹੈ। ਤਾਂ ਤੁਹਾਡੀ ਸਮਾਈਲ ਹੀ ਸਾਹਮਣੇ ਵਾਲੇ ਬੰਦੇ ਨੂੰ ਜਿਹਨੂੰ ਅਟਰੈਕਟ ਕਹਿ ਲਓ ਜਾਂ ਕਹਿ ਲਓ ਕਿ ਤੁਹਾਨੂੰ ਇੰਪੋਰਟੈਂਸ ਹੈ ਜਿਹੜੀ ਉਹ ਤੁਹਾਡੀ ਸਮਾਈਲ ਕਰਕੇ ਮਿਲਦੀ ਹੈ। ਸੋ ਉਹਨੂੰ ਠੀਕ ਕਰਨਾ ਵਿਆਹ ਤੋਂ ਪਹਿਲਾਂ bridal dental makeover. ਤਾਂ ਇਹਨੂੰ ਕਰਨ ਵਾਸਤੇ ਸਾਡੇ ਕੋਲ ਜਦੋਂ ਬੱਚੀਆਂ ਕੁੜੀਆਂ ਆਉਂਦੀਆਂ ਨੇ ਕਿ 2 ਮਹੀਨਿਆਂ ਬਾਅਦ ਵਿਆਹ ਹੈ, 3 ਮਹੀਨਿਆਂ ਬਾਅਦ ਵਿਆਹ ਹੈ, ਕਈ ਤਾਂ ਮਹੀਨੇ ਬਾਅਦ ਵਿਆਹ ਹੈ, ਤੇ ਅਸੀਂ ਦੰਦਾਂ ਨੂੰ ਵਾਈਟ ਕਰਨਾ ਚਾਹੁੰਦੇ ਹਾਂ, ਅਸੀਂ ਦੰਦਾਂ ਨੂੰ ਹੋਰ ਸੋਹਣਾ ਬਣਾਉਣਾ ਚਾਹੁੰਦੇ ਹਾਂ, ਸਾਡੇ ਦੰਦ ਥੋੜ੍ਹੇ ਵਿੰਗੇ ਟੇਢੇ ਆ, ਅਸੀਂ ਉਹ ਠੀਕ ਕਰਨਾ ਚਾਹੁੰਦੇ ਹਾਂ। ਤਾਂ ਦੋਸਤੋ ਇਹ ਹੋ ਸਕਦਾ ਹੈ। ਇਹਨੂੰ ਕਰਨ ਦੇ 2-3 ਤਰੀਕੇ ਹੁੰਦੇ ਆ। ਇੱਕ ਤਾਂ ਤੁਹਾਡੇ ਦੰਦ ਯੈਲੋ ਹੈ ਪਰ ਸਿੱਧੇ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਤਾਂ ਤੁਸੀਂ dental ਬਲੀਚਿੰਗ ਕਰਾ ਸਕਦੇ ਹੋ। ਪਹਿਲਾਂ ਦੰਦਾਂ ਦੀ ਸਫਾਈ, ਸਕੇਲਿੰਗ ਹੋਏਗੀ, ਉਸ ਤੋਂ ਬਾਅਦ dental ਬਲੀਚਿੰਗ ਇੱਕ ਇਲਾਜ ਹੁੰਦਾ ਹੈ, ਉਹ ਹੋ ਜਾਂਦਾ ਹੈ। ਉਹਦੀਆਂ ਕਈ ਵਾਰੀ 1 ਜਾਂ 2 ਵਿਜ਼ਟਾਂ ਤੁਹਾਨੂੰ ਸਿਟਿੰਗਸ ਲੈਣੀਆਂ ਪੈਂਦੀਆਂ ਨੇ। ਸੋ ਉਹਦੇ ਨਾਲ ਤੁਹਾਡਾ ਜਿਹੜਾ ਦੰਦਾਂ ਦਾ ਸ਼ੇਡ ਹੈ ਉਹ 2 ਸ਼ੇਡ ਉੱਤੇ ਤੱਕ ਵਾਈਟ ਹੋ ਜਾਂਦਾ ਹੈ। ਦੂਸਰੀ ਗੱਲ ਆ ਗਈ ਕਿ ਤੁਹਾਡੇ ਦੰਦ ਥੋੜ੍ਹੇ ਜਿਹੇ ਵਿੰਗੇ ਟੇਢੇ ਹੈ, ਸੋ ਉਹ ਤੁਸੀਂ ਜੇ 3 ਮਹੀਨੇ ਤੁਹਾਡੇ ਕੋਲ ਹੈ ਜਾਂ 4 ਮਹੀਨੇ ਹੈ, ਤਾਂ dental ਅਲਾਈਨਰਸ ਇੱਕ ਬਹੁਤ ਸੋਹਣਾ ਇਲਾਜ ਹੈ। ਉਹਦੇ ਨਾਲ ਅਸੀਂ 2-3 ਮਹੀਨਿਆਂ 'ਚ ਬਹੁਤ ਹੱਦ ਤੱਕ ਤੁਹਾਡੀ ਸਮਾਈਲ ਹੈ ਜਿਹੜੀ ਕਰੈਕਟ ਕਰ ਦਿੰਦੇ ਹਾਂ। ਸੋ ਉਹਦੇ ਤੋਂ ਅਲਾਈਨਰਸ ਦਾ ਫਾਇਦਾ ਵੱਡਾ ਇਹ ਹੈ ਕਿ ਤੁਹਾਨੂੰ ਟਾਈਮ ਲਿਮਿਟ ਪਹਿਲਾਂ ਪਤਾ ਲੱਗ ਜਾਂਦੀ ਹੈ, ਕਿਉਂਕਿ it is totally digital, computerised ਹੁੰਦਾ। ਤੁਹਾਡੇ ਦੰਦਾਂ ਦਾ ਅਸੀਂ ਸਕੈਨ ਕਰਦੇ ਹਾਂ, ਸਕੈਨ ਕਰਕੇ ਤੁਹਾਡੀ ਜਿਹੜੀ ਸਮਾਈਲ ਆ ਉਹ ਸਾਡੇ ਕੰਪਿਊਟਰ ਦੇ ਵਿੱਚ ਆ ਜਾਂਦੀ ਹੈ। ਫਿਰ ਅਸੀਂ ਉਹਨੂੰ ਕਰੈਕਟ ਕਰਕੇ ਕਿੱਥੇ ਤੱਕ ਲੈ ਕੇ ਜਾਣਾ, ਉਹਨੂੰ ਕਿੰਨਾ ਸਮਾਂ ਲੱਗੇਗਾ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਸ਼ੁਰੂ ਹੋਣ ਤੋਂ, ਤੇ ਤੁਹਾਡੀ ਸਮਾਈਲ ਹੋਏਗੀ ਕਿੱਦਾਂ ਦੀ ਇਹ ਵੀ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ। ਸੋ ਉਹਦੇ ਨਾਲ ਅਸੀਂ 3-4 ਮਹੀਨਿਆਂ 'ਚ ਤੁਹਾਡੀ ਸਮਾਈਲ ਨੂੰ ਕਰੈਕਟ ਕਰ ਸਕਦੇ ਹਾਂ। ਚੌਥੀ ਗੱਲ ਕਿ ਜੀ ਵਿਆਹ ਦੇ ਵਿੱਚ ਸਮਾਂ ਹੀ ਬਹੁਤ ਘੱਟ ਰਹਿ ਗਿਆ, ਅਸੀਂ ਸਮਾਈਲ ਨੂੰ ਹੋਰ ਬਿਹਤਰ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਤੁਹਾਡੇ ਲਈ ਦੋਸਤੋ ਸਭ ਤੋਂ ਬੈਸਟ ਆਪਸ਼ਨ ਜਿਹੜੀ ਹੈ ਉਹ dental ਵੀਨੀਅਰਸ ਨੇ। dental ਵੀਨੀਅਰਿੰਗ ਦਾ ਮਤਲਬ ਹੋ ਗਿਆ ਕਿ ਦੰਦਾਂ ਨੂੰ ਅਸੀਂ ਬਾਹਰਲੇ ਪਾਸੋਂ ਇੱਕ ਪਰਤ ਉਹਦੇ ਤੇ ਕਰ ਦਿੰਦੇ ਹਾਂ, ਇੱਕ ਤਰ੍ਹਾਂ ਦੇ dental ਲੈਮੀਨੇਟਸ ਅਸੀਂ ਲਗਾ ਦਿੰਦੇ ਹਾਂ। ਬਹੁਤ ਪਤਲੇ, ਬਹੁਤ ਅੱਛੇ ਮਟੀਰੀਅਲ ਦੇ, ਦੰਦ ਵਰਗੇ, ਬਹੁਤ ਖੂਬਸੂਰਤ, ਚਮਕਦਾਰ, ਵਾਈਟ ਕਲਰ ਦੇ, ਬਹੁਤ ਹੀ ਵਧੀਆ ਇੱਕ ਡਿਜ਼ਾਈਨ ਫਾਰਮ ਦੇ ਵਿੱਚ ਉਹ ਆਉਂਦੇ ਨੇ, ਜਿਹੜੇ ਕਿ ਤੁਹਾਡੀ ਜਿੱਦਾਂ ਹੀ ਤੁਹਾਡੇ ਲੱਗਦੇ ਆ, ਤੁਹਾਡੀ ਸਮਾਈਲ, ਤੁਹਾਡੇ ਚਿਹਰੇ ਦੀ ਰੌਣਕ, ਤੁਹਾਡਾ ਕੌਨਫੀਡੈਂਸ, ਸਾਰਾ ਕੁਝ ਉਹ ਅਸੀਂ ਉਹਦੇ ਨਾਲ ਬੂਸਟ ਕਰ ਸਕਦੇ ਹਾਂ। ਸੋ ਸਮਾਈਲ ਡਿਜ਼ਾਈਨਿੰਗ ਦੇ ਹੋਰ ਵੀ ਕਈ ਤਰੀਕੇ ਹੁੰਦੇ ਆ, ਪਰ ਜਿਹੜਾ ਸਭ ਤੋਂ ਜ਼ਿਆਦਾ ਕਾਮਨ ਹੈ ਉਹ dental ਵਿਨੀਅਰਿੰਗ ਹੈ। ਕਈ ਲੋਕਾਂ ਨੇ ਪਹਿਲਾਂ ਵੀ ਵਿਨੀਅਰਿੰਗ ਕਰਾਈ ਹੁੰਦੀ ਹੈ ਤਾਂ ਉਹ ਪਰ ਉਹਦੇ ਤੋਂ ਪਸੰਦ ਨਹੀਂ ਹੈ ਉਹਨਾਂ ਨੂੰ ਜਾਂ ਉਸ ਤੋਂ ਇੱਕ ਸ਼ੇਡ ਉੱਤੇ ਜਾਣਾ ਚਾਹੁੰਦੇ ਨੇ। ਤਾਂ ਦੋਸਤੋ, dental ਵੀਨੀਅਰਸ ਨੇ ਜਿਹੜੇ, ਇਹ ਰਿਮੂਵ ਕਰਕੇ ਅਸੀਂ ਦੁਬਾਰਾ ਤੋਂ ਵੀ ਲਗਾ ਸਕਦੇ ਹਾਂ। ਸੋ ਹੋਰ ਵੀ ਜਿਹੜੀ ਕਈ ਤਰ੍ਹਾਂ ਦੇ ਇਲਾਜ ਨੇ, ਉਹ ਅਸੀਂ ਦੇਖ ਸਕਦੇ ਹਾਂ। ਤੁਹਾਡੇ ਦੰਦਾਂ ਨੂੰ ਅਸੀਂ ਸਕੈਨ ਕਰਾਂਗੇ, ਤੁਹਾਨੂੰ ਅਸੀਂ ਪ੍ਰੋਪਰ ਪਲਾਨ ਕਰਕੇ ਦੱਸਾਂਗੇ ਕੀ ਕੀ ਆਪਾਂ ਕਰ ਸਕਦੇ ਹਾਂ। ਸੋ ਜੇ ਕੋਈ ਵੀ bridal dental makeover ਕਰਾਉਣਾ ਚਾਹੁੰਦਾ ਤਾਂ ਸਾਡਾ ਇਹ ਨੰਬਰ ਚੱਲ ਰਿਹਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।